ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਦੋ ਤਰ੍ਹਾਂ ਦੀਆਂ ਮਾਤਰਾ ਅਸੀਂ ਵਰਤੋਂ ਵਿੱਚ ਦੇਖਦੇ ਹਾਂ, ਇੱਕ ਲਘੂ ਮਾਤਰਾ, ਇੱਕ ਦੀਰਘ ਮਾਤਰਾ। ਜਿਹੜੀਆਂ ਵੀ ਲਘੂ ਮਾਤਰਾ ਤਿੰਨ ਲਗ ਤਿੰਨ ਨੇ ਲਘੂ ਮਾਤਰਾ, ਇਹਦਾ ਉਚਾਰਨ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਜਾਂ ਕਿਤੇ ਇਹ ਬਹੁਤ ਘੱਟ ਹੈ, ਇਹ ਸਿਰਫ ਅਰਥਾਂ ਵਾਸਤੇ ਨੇ, ਜਾਂ ਕਿਤੇ ਬੋਲਣ 'ਚ ਵੀ ਉਹਨਾਂ ਦਾ ਬਹੁਤ ਘੱਟ ਬੋਲੇ ਜਾਂਦੇ ਨੇ, ਉਚਾਰਨ ਹ ਬਹੁਤ ਹਲਕਾ ਹੁੰਦਾ। ਇੱਕ ਦੂਸਰੀ ਮਾਤਰਾ ਹੈਗੀ ਹੈ, ਉਹ ਸਾਰੀਆਂ ਦੀਰਘ, ਉਹ ਸਾਰੀਆਂ ਬੋਲਣ 'ਚ ਆਉਂਦੀਆਂ ਨੇਗੀਆਂ। ਅਸੀਂ ਨਾ ਅੱਜ ਇੱਕ ਜੋ ਸ਼ਬਦ ਹੈਗਾ ਜਿਹਨੂੰ ਆਮ ਤੌਰ 'ਤੇ ਅਸੀਂ ਮਤਲਬ ਕਿ ਇਹੋ ਪੜ੍ਹਦੇ ਹਾਂ, ਈੜੀ ਸਿਹਾਰੀ ਹਾਹੇ ਨੂੰ ਔਂਕੜ, ਲਫ਼ਜ਼ ਤਾਂ ਹੈ ਕਿ ਇੱਕ ਜੋ ਲੱਗੇ ਹੋਈ ਮਾਤਰਾ ਲਘੂ ਮਾਤਰਾ ਲੱਗੀ ਹੋਈ ਹੈ, ਇਹਦਾ ਜੋ ਸ਼ੁੱਧ ਉਚਾਰਨ ਹੈ ਉਹ ਇਹ ਇਹ ਕੀ ਹੈ, ਇੱਕ ਨਿਸ਼ਚੈਵਾਚਕ ਵਿਸ਼ੇਸ਼ਣ ਹੈ, ਇੱਕ ਵਚਨ ਕਰਕੇ ਇਹਨੂੰ ਵਰਤਿਆ ਜਾਂਦਾ। ਜਿੱਥੇ ਲਫ਼ਜ਼ ਇਹੋ ਹੈ, ਉਹ ਕਾਫੀ ਸ਼ਬਦ ਐਸੇ ਹੈਗੇ ਜਿੱਥੇ ਅਸੀਂ ਮਤਲਬ ਕਿ ਉਦਾਹਰਨ ਦੇ ਕੇ ਲਾ ਕੇ ਸਮਝਾਂਗੇ ਵੀ ਹਾਂ ਇਸ ਨੂੰ ਇਹੋ ਕਿਉਂ ਬੋਲਣਾ। ਜਿੱਥੇ ਈੜੀ ਤੇ ਲਾਵਾਂ ਹਾਹੇ ਨੂੰ ਹੋੜਾ ਹੈ, ਸਿਰਫ ਉੱਤੇ ਹੀ ਉਹ ਬੋਲਣਾ, ਅਦਰਵਾਈਜ਼ ਤਾਂ ਜਿੰਨੇ ਵੀ ਜਿੱਥੇ ਇਹ ਹੋਵੇਗਾ ਉਹਨੂੰ ਇਹ ਬੋਲਣਾ ਸੀ। ਇਹ ਇੱਕ ਇੱਕ ਸੰਕੇਤਕ ਆ, ਇੱਕ ਕਿਸੇ ਦੀ ਦੂਸਰੇ ਸ਼ਬਦ ਦੀ ਪਹਿਚਾਣ ਕਰਾਉਂਦਾ ਵੀ ਜਿਹੜੇ ਸ਼ਬਦ ਦੀ ਮੈਂ ਗੱਲ ਕਰਦਾ ਉਹ ਇਹ ਹੈ, ਭਾਵੇਂ ਉਹ ਇਹ ਧਨ ਹੋਵੇ ਭਾਵੇਂ ਨਿਧਾਨ ਹੋਵੇ, ਜਿਹੜਾ ਸ਼ਬਦ ਦੇ ਨਾਲ ਹੋਊਗਾ, ਜੇ ਇਹਨੂੰ ਔਂਕੜ ਹੈ ਉਹਦੇ ਨਾਲ ਜਿਹੜਾ ਸ਼ਬਦ ਹੋਊਗਾ ਉਹ ਨੌਨ ਹੋਊਗਾ। ਅਸੀਂ ਉਹਨੂੰ ਕਹਿੰਦੇ ਜਸ ਵੀ ਜੱਸਾ ਨੌ ਹੈ, ਉਹਦੇ ਉਹਦੀ ਵਿਸ਼ੇਸ਼ਣਾ ਵੀ ਹੋਏ, ਉਹ ਉਹਦਾ ਵਿਸ਼ੇਸ਼ਣ ਵੀ ਉਹੋ ਜਿਹਾ ਹੋਏਗਾ। ਜੇ ਉਹ ਔਂਕੜ ਨਾਲ ਆ ਤਾਂ ਔਂਕੜ ਨਾਲ ਹੀ ਹੋਏਗਾ ਇਹ। ਜਿਵੇਂ ਧੰਨ, ਨਿਧਾਨ, ਇਹ ਸਾਰੇ ਔਂਕੜ ਨਾਲ ਨੇ ਲਫ਼ਜ਼, ਅਸੀਂ ਉੱਥੇ ਇਹਨੂੰ ਇਹਦਾ ਉਚਾਰਨ ਨਹੀਂ ਕਰਨਾ। ਜਿੱਥੇ ਅਸੀਂ ਉਚਾਰਨ ਕਰਨੇ ਆ ਉਹਦੀਆਂ ਮੈਂ ਕੁਛ ਪੰਜ ਸੱਤ ਮੈਂ ਉਦਾਹਰਨ ਲੈਂਦਾ ਵੀ ਜਿੱਥੇ ਅਸੀਂ ਲਫ਼ਜ਼ ਇਹੋ ਹੀ ਬੋਲਣਾ। ਸਾਰੀ ਸੰਗਤ ਨੂੰ ਬੇਨਤੀ ਇਹੀ ਹੈ ਵੀ ਮਤਲਬ ਕੋਸ਼ਿਸ਼ ਕਰੋ ਵੀ ਅਸੀਂ ਇਹਨੂੰ ਪੰਜਾਬੀ ਵਾਂਗੂ ਨਾ ਪੜ੍ਹੀਏ, ਕਿਉਂਕਿ ਜੇ ਅਸੀਂ ਪੰਜਾਬੀ ਵਾਂਗੂ ਪੜ੍ਹਾਂਗੇ ਤਾਂ ਫਿਰ ਸ਼ਾਇਦ ਅਸੀਂ ਮਤਲਬ ਇਹਨੂੰ ਇਹੋ ਪੜ੍ਹੀਏ, ਲੇਕਿਨ ਗੁਰਮੁਖੀ ਜਾਂ ਗੁਰਬਾਣੀ ਮੁਤਾਬਕ ਇਹਦਾ ਅਰਥ, ਇਹਦਾ ਉਚਾਰਨ ਇਹੋ ਨਹੀਂ ਹੈਗਾ, ਇਹ ਹੈ ਅਤੇ ਇਹੋ ਹੈ। ਇਹ ਕੀ ਫਰਕ ਆਪਾਂ ਦੇਖਦੇ ਹਾਂ ਵੀ ਕਿੱਥੇ ਕਿੱਥੇ ਦਾ ਮਤਲਬ ਕਿ ਇਹ ਸ਼ਬਦ ਆਉਂਦੇ ਨੇ। ਅਸੀਂ ਪੜ੍ਹਦੇ ਹਾਂ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਇਹ ਨੌ ਨੰਬਰ ਅੰਗ ਦੇ ਉੱਪਰ ਇਹ ਅੰਕਿਤ ਹੈਗਾ। ਅਗਲਾ ਸ਼ਬਦ ਹੈ ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ, ਜਪੁ ਸਾਹਿਬ ਦੇ ਵਿੱਚ ਸੱਤ ਨੰਬਰ ਅੰਗ ਤੇ ਹੈ। ਇਸੇ ਤਰ੍ਹਾਂ ਇੱਕ ਹੋਰ ਸ਼ਬਦ ਆ ਘਰ ਘਰ ਇਹੋ ਪਹੁੰਚਾ। ਇਹ ਜਿਹੜੇ ਸ਼ਬਦ ਨੇ ਇਹੋ ਵਾਲੇ ਸਾਰੇ, ਜਿਵੇਂ ਇਹੋ ਅਸੀਂ ਇਹਨੂੰ ਇਹੋ ਇਹੋ ਕਰਨਾ ਵੀ ਕਿੱਥੇ ਇਹੋ ਪੜ੍ਹਨਾ, ਕਿੱਥੇ ਇਹ ਪੜ੍ਹਨਾ। ਘਰ ਘਰ ਇਹੋ ਪਹੁੰਚਾ ਸੱਦੇ ਨਿਤ ਪੰਨ, ਇਹ ਰਹਿਰਾਸ ਦੇ ਵਿੱਚ ਬਾਰਾਂ ਨੰਬਰ ਅੰਗ ਤੇ ਆ। ਇਸੇ ਤਰ੍ਹਾਂ ਫਿਰ ਗਿਆ ਸਭ ਤੇ ਊਚ ਇਹੋ ਪੁਕਾਰ, ਸਾਧ ਸੰਗਤ ਮਿਟ ਜਾ ਮਿਟ ਜਾਤ ਵਿਕਾਰ। ਇਹ ਹੈਗਾ ਸਭ ਤੇ ਊਚ ਸਭ ਤੇ ਊਚ ਇਹੋ ਪੁਕਾਰ। ਇਹ ਗਉੜੀ ਮਹਲਾ ਪੰਜਵਾਂ ਦਾ ਹੈਗਾ, ਇੱਕ ਸੌ ਅਠਾਨਵੇਂ ਅੰਗ ਦੇ ਉੱਪਰ ਹੈਗਾ ਸਾਧ ਸੰਗ ਮਿਟ ਜਾਏ ਵਿਕਾਰ, ਸਭ ਤੇ ਊਚ ਇਹੋ ਪੁਕਾਰ। ਇਸ ਤਰ੍ਹਾਂ ਇੱਕ ਸ਼ਬਦ ਹੋਰ ਹੈ ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹ ਆਸ ਇਹੋ ਆਧਾਰ। ਇਹ ਸ਼੍ਰੀ ਰਾਗ ਦੇ ਵਿੱਚ ਸ਼੍ਰੀ ਰਾਗ ਮਹਲਾ ਪਹਿਲਾ ਅੰਗ ਚੌਵੀ। ਇਸ ਤਰ੍ਹਾਂ ਇੱਕ ਸ਼ਬਦ ਹੈ ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੇਂ ਦੁੱਖ, ਆਸਾ ਰਾਗ ਆਸਾ ਮਹੱਲਾ ਪਹਿਲਾ। ਇਹ ਬਾਬਰ ਬਾਣੀ ਵਿੱਚ ਸਤਾਰਾਂ ਸੌ ਚਾਰ ਸੌ ਸਤਾਰਾਂ ਅੰਕ ਦੇ ਉੱਪਰ ਹੈਗਾ। ਬਾਬਰ ਬਾਣੀ ਦੇ ਚਾਰ ਸ਼ਬਦ, ਉਹਨਾਂ ਵਿੱਚੋਂ ਇੱਕ ਸ਼ਬਦ ਹੈਗਾ, ਉਹਦੇ ਉਹਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੇ ਦੁੱਖ। ਇਹ ਫਿਰ ਅੱਗੇ ਸ਼ਬਦ ਇੱਕ ਹੋਰ ਹੈਗਾ, ਮੰਦਾ ਕਿਸੇ ਨਾ ਆਖੀਐ ਪੜ੍ਹ ਅੱਖਰ ਇਹੋ ਬੁੱਝੀਐ। ਰਾਗ ਆਸਾ ਦੇ ਵਿੱਚ ਚਾਰ ਸੌ ਤਿਹੱਤਰ ਅੰਕ ਦੇ ਜੋ ਆਸਾ ਦੀ ਵਾਰ ਦੇ ਵਿੱਚ ਸ਼ਬਦ ਆਉਂਦਾ ਹੈ, ਨੌਵੀਂ ਪੌੜੀ ਵਿੱਚ ਹੈਗਾ, ਮੰਦਾ ਕਿਸੇ ਨਾ ਆਖੀਐ ਪੜ੍ਹ ਅੱਖਰ ਇਹੋ ਬੁੱਝੀਐ। ਇਹ ਸਭ ਸਾਰੇ ਜਿੱਥੋਂ ਲਫ਼ਜ਼ ਅਸੀਂ ਇਹੋ ਆ, ਜਿਹਨੂੰ ਅਸੀਂ ਇਹੋ ਹੀ ਬੋਲਣਾ, ਉਹਦੀ ਮੈਂ ਬੇਨਤੀ ਕਰਦਾ। ਇੱਕ ਇਸੇ ਤਰ੍ਹਾਂ ਸ਼ਬਦ ਹੋਰ ਹੈਗਾ, ਇਹੋ ਵਰ ਇਹਾ ਵਡਿਆਈ ਇਹ ਧੰਨ ਹੋਏ ਬੜਭਾਗਾ ਰਾਮ, ਇਹੋ ਰੰਗ ਇਹੋ ਰਸ ਭੋਗਾ ਹਰ ਚਰਨੀ ਮਨ ਲਾਗਾ ਰਾਮ। ਇਹ ਸੂਹੀ ਮਹੱਲਾ ਪੰਜਵਾਂ ਸੱਤ ਸੌ ਇਕਿਆਸੀ ਅੰਕ 'ਤੇ ਹੈ। ਅਤੇ ਇਹ ਸਾਰੇ ਵੀ ਜਿੰਨੇ ਮੈਂ ਸ਼ਬਦ ਪੜ੍ਹੇ ਜੀ, ਇਹ ਸਾਰੇ ਇਹੋ ਵਾਲੇ ਨੇ। ਜਿੱਥੋਂ ਇਹ ਸ਼ਬਦ ਅਸਲ ਇਹੋ ਅਸੀਂ ਇਹੋ ਉਚਾਰਨ ਬਿਲਕੁਲ ਠੀਕ ਹੈ। ਜਿੱਥੇ ਇਹਨੂੰ ਸਿਹਾਰੀ ਹੈ, ਇਹਨੂੰ ਔਂਕੜ ਹੈ, ਉੱਥੇ ਕੋਸ਼ਿਸ਼ ਕਰੋ ਇਹਨੂੰ ਇਹ ਲਫ਼ਜ਼ ਨੂੰ ਇਹ ਪੜ੍ਹੋ, ਕਿਉਂ ਇਹਦੇ ਨਾਲ ਜਿਹੜਾ ਵੀ ਦੂਸਰਾ ਸੰਬੰਧ ਜਿਹੜਾ ਸ਼ਬਦ ਹੋਏਗਾ ਉਹ ਬਿਲਕੁਲ ਇਹਦੇ ਨਾਲ ਦਾ ਹੀ, ਉਹਨੂੰ ਵੀ ਔਂਕੜ ਹੋਵੇਗਾ, ਇਹਨੂੰ ਔਂਕੜ। ਉਦੋਂ ਅਸੀਂ ਔਂਕੜ ਨਹੀਂ ਬੋਲਦੇ, ਇਹਦਾ ਔਂਕੜ ਬੋਲਦੇ ਹਾਂ। ਇਹਦਾ ਮਤਲਬ ਉੱਥੇ ਜਦੋਂ ਉਹ ਔਂਕੜ ਨਹੀਂ ਬੋਲਦੇ ਤਾਂ ਇਹ ਔਂਕੜ ਵੀ ਬੋਲਣ 'ਚ ਆਉਂਦਾ ਨਹੀਂ ਗਾ। ਭੁੱਲਾਂ ਚੁੱਕਾਂ ਦੀ ਮਾਫੀ ਜੀ, ਕਿਸੇ ਨੂੰ ਤਕਲੀਫ ਹੋ ਗਈ ਹੋਵੇ ਭੁੱਲਾਂ ਚੁੱਕਾਂ ਦੀ ਮਾਫ ਕਿਰਪਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।